6 ਪੋ ਦੇ ਦੁਪਹਿਰ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨਾਲੇ ਫੈਸਲਾ ਕਰ ਲਿਆ ਕਿ ਆਪਾਂ ਆਨੰਦਗੜ੍ਹ ਦੇ ਕਿਲੇ ਨੂੰ ਅੱਜ ਰਾਤ ਛੱਡ ਦੇਣਾ ਹੈ ਪਲੀਜ਼ ਥੋੜਾ ਜਿਹਾ ਨੋਟ ਕਰਿਓ ਹਾਲਾਂਕਿ ਮੈਂ ਥੋੜਾ ਜਿਹਾ ਵਿਸ਼ੇ ਤੋਂ ਨਿਕਲਿਆ ਜ਼ਰੂਰ ਹਾਂ ਕਿਉਂਕਿ ਸ਼ਲੋਕ ਹੈ ਸ਼ਬਦ ਹੈ ਗੁਰੂ ਅਰਜੁਨ ਦੇਵ ਜੀ ਦਾ ਪਰ ਮੇਰਾ ਫਰਜ਼ ਬੰਦ ਹੈ ਪ੍ਰਚਾਰਕ ਹੋਂ ਦੇ ਨਾਤੇ ਇਹ ਤਰੀਕਾ ਆਪਾਂ ਨੋਟ ਕਰਿਏ 6 ਪੋ ਦੁਪਹਿਰ ਨੂੰ ਇਹ ਫੈਸਲਾ ਕਿਉਂ ਹੋਇਆ ਮੈਂ ਕੱਲ ਨੂੰ ਵੀ ਅਰਜ਼ ਕਰਾਂਗਾ ਯਾਦ ਰੱਖਿਓ ਆਨੰਦਪੁਰ ਸਾਹਿਬ ਧਰਮ ਸ਼ਬਦ ਦੀ ਕਦਰ ਜਾਣਦਾ ਜਿਸ ਦਿਨ 16 ਬ੍ਰਾਹਮਣ ਆਏ ਕੱਲ ਨੂੰ ਆਪਾਂ ਕਥਾ ਕਰਾਂਗੇ 16 ਬ੍ਰਾਹਮਣ ਪੰਡਿਤ ਕਿਰਪਾ ਰਾਮ ਦੱਤ ਜੀ ਦੀ ਅਗਵਾਈ ਚ ਆਏ ਗਿਣਤੀ 16 ਲਿਖੀ ਖੋੜਸ 16 ਜਣੇ ਆਏ ਉਸ ਦਿਨ ਹਜ਼ੂਰ ਨੇ ਇਹ ਕਿਹਾ ਵੀ ਇਹਨਾਂ ਦੇ ਧਰਮ ਨੂੰ ਖਤਰਾ ਹੈ ਤਿਲਕ ਜੰਨੂ ਦੇ ਵਾਸਤਾ ਪਾਇਆ ਤੇ ਗੁਰੂ ਤੇਗ ਬਹਾਦਰ ਸਾਹਿਬ ਆਨੰਦਪੁਰ ਸਾਹਿਬ ਛੱਡ ਕੇ ਦਿੱਲੀ ਨੂੰ ਤੁਰ ਪਏ ਤੇ ਜਿਸ ਦਿਨ ਔਰੰਗਜ਼ੇਬ ਨੇ ਕੁਰਾਨ ਦੀ ਕਸਮ ਖਾ ਕੇ ਧਰਮ ਦਾ ਵਾਸਤਾ ਪਾਇਆ ਉਹ ਦਿਨ ਗੁਰੂ ਗੋਬਿੰਦ ਸਿੰਘ ਗੁਰੂ ਤੇਗ ਬਹਾਦਰ ਦਾ ਬੇਟਾ ਆਪਣਾ ਘਰ ਛੱਡਣ ਨੂੰ ਤਿਆਰ ਹੋ ਗਿਆ ਕਿਉਂਕਿ ਧਰਮ ਦੀ ਕਦਰ ਧਰਮ ਕਮਾਣ ਵਾਲਾ ਜਾਣਦਾ ਹੈ ਬੇਧਰਮੀ ਬੰਦਾ ਤਾਂ ਧਰਮ ਦੀਆਂ ਸੌਂਹਾਂ ਕਾ ਕੇ ਰੋਜ਼ ਮੁਕਰ ਜਾਂਦਾ ਉਹ ਤਾਂ ਮਹਾਰਾਜ ਦੀ ਹੂਰੀ ਝੂੜ ਬੋਲ ਬੋਲ ਕੇ ਮੁਕਰ ਜਾਂਦੇ ਲੋਕ ਜੀ ਮੇਰੀ ਫਿਰ ਅਰਜ਼ ਹੈ ਕਿ 6 ਪੋ ਨੂੰ ਸਤਗੁਰਾਂ ਨੇ ਫੈਸਲਾ ਕਰ ਲਿਆ ਤੇ ਜਦੋਂ ਆਪਾਂ ਜ਼ਫਰਨਾਮਾ ਪੜਨੇ ਆ ਪਹਿਲੇ 12 ਸ਼ੇਰ ਜਿਹੜੇ ਨੇ ਉਹ ਤਾਂ ਸਤਗੁਰਾਂ ਨੇ ਪਰਮਾਤਮਾ ਦੀ ਸਿਫਤ ਵਿੱਚ ਗਏ 13ਵਾਂ ਸ਼ੇਰ ਪਤਾ ਕੀ ਹੈ ਮਰਾ ਐਤਬਾਰੇ ਬਰੀ ਕਸਮ ਨੇਸਤ ਕਿ ਏਜ਼ਦ ਗਵਾਹ ਅਸਤ ਯਜ਼ਦਾ ਯਕੀਸਤ ਜ਼ਫਰਨਾਮੇ ਦੇ ਔਰੰਗਜ਼ੇਬ ਨੂੰ ਇਥੋਂ ਸਬੋਧਨ ਕਰਦੇ ਨੇ ਮਰਾ ਐਤਬਾਰੇ ਮਰਾ ਅਰਥ ਮੈਨੂੰ ਪਰਸ਼ਨ ਸ਼ਬਦ ਪੰਜਾਬੀ ਵਾਲਾ ਮਰਾ ਨਹੀਂ ਮਰਾ ਐਤਬਾਰ ਐਤਬਾਰ ਦਾ ਅਰਥ ਹੈ ਭਰੋਸਾ ਕਹਿੰਦੇ ਤੇਰੀ ਚੁੱਕੀ ਕੋਈ ਕਸਮ ਦਾ ਕੋਈ ਭਰੋਸਾ ਨਹੀਂ ਕੋਣ ਕਿਉਂਕਿ ਤੂੰ ਕਿਹਾ ਸੀ ਖੁਦਾ ਗਵਾਹ ਹੈ ਕਿ ਤੁਸੀਂ ਆਨੰਦਪੁਰ ਸਾਹਿਬ ਛੱਡ ਦਿਓ ਤਾਂ ਉਹਨੂੰ ਰਸਤਾ ਦਿੱਤਾ ਜਾਏਗਾ ਕਹਿਣ ਲੱਗੇ ਬੇਈਮਾਨ ਬੰਦਿਆ ਤੂੰ ਰੱਬ ਦੀ ਸੌਂ ਖਾ ਕੇ ਮੁੱਕ ਰਿਹਾ ਇਹਦਾ ਮਤਲਬ ਕਿ ਆਨੰਦਪੁਰ ਸਾਹਿਬ ਡਰ ਕੇ ਨਹੀਂ ਛੱਡਿਆ ਗਿਆ ਰੱਬ ਦੀ ਸੌਂ ਦਾ ਵਾਸਤਾ ਪਾਇਆ ਗਿਆ ਤਾਂ ਛੱਡਿਆ ਗਿਆ ਮਰਾ ਐਤਬਾਰ ਬਰੀ ਕਸਮ ਨੇਸ਼ਟ ਕਿ ਐਸ ਦਿ ਗਵਾ ਅਸਤ ਯਜਦਾ ਯਕੀਸਤ ਨਾ ਕਤਰਾ ਮਾਰਾ ਇਤਬਾਰੇ ਬਰੋਸਤ ਧੰ ਗੁਰੂ ਗੋਬਿੰਦ ਸਿੰਘ ਕਤਰਾ ਥੋੜਾ ਜਿਹਾ ਜਿਹਨੂੰ ਆਪਾਂ ਕਹਿੰਨੇ ਕਹਿੰਦੇ ਥੋੜਾ ਜਿੰਨਾ ਵੀ ਤੇਰੇ ਤੇ ਭਰੋਸਾ ਕੀ ਕਰਨਾ ਕਿ ਤੇਰੇ ਦੀਵਾਨ ਤੇ ਤੇਰੇ ਸੇਨਾਪਤੀ ਸਾਰੇ ਝੂਠੇ ਤੇ ਮਕਾਰ ਨੇ ਵੈ ਗੁਰੂ ਇਹ ਸ਼ਬਦ ਬਾਦਸ਼ਾਹ ਨੂੰ ਅੱਜ ਕੋਈ ਕਹਿ ਕੇ ਦੱਸੇ ਖਾ ਮੰਨ ਲਓ ਤੁਸੀਂ ਕਿਸੇ ਸਟੇਟ ਦੇ ਸੀਐਮ ਨੂੰ ਕਹਿ ਦਿਓ ਪ੍ਰਧਾਨ ਮੰਤਰੀ ਬੜੀ ਦੂਰੀ ਗਾ ਮੈਂ ਕਿਸੇ ਦੇਜ ਦੇ ਕਹਿ ਰਹੇ ਹਾਂ ਕਿ ਤੇਰੇ ਬੰਦੇ ਸਾਰੇ ਬੇਈਮਾਨ ਅਗਲਾ ਕਹਿਗੇ ਨੂੰ ਅੰਦਰ ਸਤੋ ਘਰ ਨਹੀਂ ਜਾਂਦੇ ਮਹਾਰਾਜ ਨੇ ਕਿਹਾ ਨਾ ਕਤਰਾ ਮਾਰਾ ਇਤਬਾਰ ਬਰੋਸਤ ਕੇ ਬਖਸ਼ੀਵਾ ਦੀਵਾ ਖਮਾ ਕਿਸਬ ਗੋਸਤ 6 ਪੋਦੂ ਮਹਾਰਾਜ ਨੇ ਫੈਸਲਾ ਕਰ ਲਿਆ ਜੀ ਛੱਡਨ ਦਾ ਤੇ ਪਤਾ ਛੱਡਿਆ ਕਿਵੇਂ ਸੰਧਿਆ ਹੋ ਗਈ ਕਾਫਲੇ ਦੀ ਤਰਤੀਬ ਦੇ ਦਿੱਤੀ ਮੈਂ 14 ਪੋ ਤੱਕ ਸਿਰਫ ਆਪ ਨਾਲ ਬੇਨਤੀ ਕਰਨੀ ਹੈ ਤੇ ਪਲੀਜ਼ ਇਹਨੂੰ ਨੋਟ ਕਰ ਲਿਓ ਜਿਹੜੇ ਘਰਾਂ ਚ ਬੈਠ ਵੀਏ ਨਹੀਂ ਕਿ ਤੁਹਾਨੂੰ ਚੇਤੇ ਨਹੀਂ ਮੈਂ ਪ੍ਰਚਾਰਕੋਂ ਦੇ ਨਾਤੇ ਨੂੰ ਤਾਜ਼ਾ ਰੱਖਣਾ ਚਾਹਨਾ ਮਹਾਰਾਜ ਜੀ ਨੇ ਤਰਤੀਬ ਦੇ ਦਿੱਤੀ ਸ਼ਾਮ ਨੂੰ ਸੂਰਜ ਢਲਦਿਆਂ ਸਾਰ ਸੱਚੇ ਪਾਤਸ਼ਾਹ ਆਪਣੇ ਚਾਰੇ ਬੱਚਿਆਂ ਨੂੰ ਲੈ ਕੇ ਸਹਿਬਜ਼ਾਦਿਆਂ ਨੂੰ ਆਪਣੇ ਦੋ ਮਹਿਲ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ ਤੇ ਤੀਸਰੇ ਆਪਣੇ ਬਜ਼ੁਰਗ ਮਾਤਾ ਜੀ ਨੂੰ 80 ਸਾਲ ਦੇ ਕਰੀਬ ਮਾਤ ਗੁਜਰੀ ਜੀ ਨਾਂ ਲੈ ਲਿਆ ਘਰ ਦੇ ਸਾਰੇ ਜੀ ਨਾਲ ਸਿੱਖ ਲੈ ਨੰਦਪੁਰ ਸਾਹਿਬ ਪੂਰਾ ਸਾਰਾ ਇੱਕ ਵਾਰੀ ਮਹਾਰਾਜ ਸ਼ਾਮ ਨੂੰ ਇੱਕ ਇੱਕ ਗਲੀ ਚ ਗਏ ਤੇ ਜਿੱਥੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਗੰਜੇ ਨਾ ਜੀ ਉੱਥੇ ਤੇ ਵੇਖੋ ਮੈਂ ਰਾਤ ਵੀ ਕਿਹਾ ਪਿਛਲੇ ਸਾਲ ਮੈਂ ਪ੍ਰੋਗਰਾਮ ਕਰਕੇ ਆਇਆ ਤੇ ਮੇਰੀ ਐਤ ਕੀ ਚ 21 21 ਦਸੰਬਰ ਨੂੰ ਮਹਾਰਾਜ ਸੀਸ ਪਹੁੰਚਣਾ ਉਹ ਵੇਖੋ ਏਡੀ ਵੱਡੀ ਘਟਨਾ ਸੀਸ ਦਾ ਸੰਸਕਾਰ ਹੁੰਦਾ ਤੇ 15 ਬੰਦੇ ਵੀ ਉੱਥੇ ਖੰਡ ਪਾਟ ਸਾਹਿਬ ਦੇ ਭੋਗ ਤੇ ਨਹੀਂ ਹੁੰਦੇ ਹਾਲਾਂਕਿ ਉਹ ਥੜਾ ਉਹੀ ਹੈ ਜਿਹੜਾ ਥੜਾ ਗੁਰੂ ਗੋਬਿੰਦ ਸਿੰਘ ਜੀ ਨੇ ਬਣਵਾਇਆ ਸੀ ਮਹਾਰਾਜ 29 ਸਾਲ ਰਹੇ ਨੇ ਜੀ ਆਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਫਿਰ 17 ਸਾਲ ਇੱਕ ਵਾਰੀ 12 ਸਾਲ ਇੱਕ ਵਾਰੀ ਪਰ ਪਿਆਰੋ 29 ਸਾਲਾਂ ਵਿੱਚ ਇਤਿਹਾਸ ਕਹਿੰਦਾ ਹਰ ਰੋਜ਼ ਗੁਰੂ ਗੋਬਿੰਦ ਸਿੰਘ ਜੀ ਪਿਤਾ ਜੀ ਦੇ ਸੀਸਗੰਜ ਵਾਲੀ ਜਗਾ ਤੇ ਮੱਥਾ ਟੇਕਣ ਜਾਂਦੇ ਹੁੰਦੇ ਸਨ ਫਿਰ ਅੱਛਾ ਮਾਰੇ ਨੇ ਆਉਣ ਲੱਗੇ ਉੱਥੇ ਤੁਰਨ ਲੱਗੇ ਤੇ ਗੁਰਬਖਸ਼ ਉਦਾਸੀ ਸੰਜੀ ਉਹਨਾਂ ਨੂੰ ਹਜ਼ੂਰ ਨੇ ਕਿਹਾ ਕਿ ਅਸੀਂ ਅੱਜ ਆਨੰਦਪੁਰ ਸਾਹਿਬ ਛੱਡ ਦੇਣਾ ਹੈ ਤੁਸੀਂ ਸਾਡੇ ਤੋਂ ਬਾਅਦ ਇਸ ਸਥਾਨ ਦੀ ਸੇਵਾ ਸੰਭਾਲ ਕਰਨੀ ਹੈ ਦੀਵਾ ਬੱਤੀ ਕਰਨੇ ਮੈਂ ਬੇਨਤੀ ਕਰਾਂ 6 ਪੋ ਦੀ ਰਾਤ ਨੂੰ ਸਤਿਗੁਰਾਂ ਨੇ ਆਨੰਦਗੜ੍ਹ ਦਾ ਕਿਲਾ ਛੱਡਿਆ ਅੱਗੇ ਗੁਰੂ ਗੋਬਿੰਦ ਸਿੰਘ ਜੀ ਸਨ ਵਿਚਕਾਰ ਪਰਿਵਾਰ ਸੀ ਤੇ ਪਿੱਛੇ ਭਾਈ ਉਦਾਸ ਸਿੰਘ ਜੀ ਬਾਬਾ ਅਜੀਤ ਸਿੰਘ ਜੀ ਭਾਈ ਬਚਿੱਤਰ ਸਿੰਘ ਜੀ ਤੇ ਭਾਈ ਜੀਵਨ ਸਿੰਘ ਜੀ ਭਾਈ ਜੈਤਾ ਜੀ ਇਹ ਕਾਫਲਾ 6 ਪੋ ਦੀ ਰਾਤ ਨੂੰ ਨਿਕਲਿਆ ਜੀ ਤੇ 7 ਪੋ ਦਾ ਅੰਮ੍ਰਿਤ ਵੇਲਾ ਸਤਗੁਰਾਂ ਨੂੰ ਸਰਸਾ ਦੇ ਕੰਡੇ ਤੇ ਕੋ ਆ ਗਿਆ। ਫਿਰ ਫਿਰ ਮੇਰੀ ਬੇਨਤੀ ਡੇਟ ਜ਼ਰੂਰ ਨੋਟ ਰੱਖਿਓ। 7 ਪੋ ਨੂੰ ਅੰਮ੍ਰਿਤ ਵੇਲੇ ਦਾ ਦੀਵਾਨ ਮਹਾਰਾਜ ਨੇ ਸਰਸਾ ਦੇ ਕੰਡੇ ਤੇ ਲਾਇਆ। ਸਾਡਾ ਇਤਿਹਾਸ ਕਹਿੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਕਮਾਲ ਦਾ ਦਿਲ ਰੁਬਾ ਬਜਾਂਦੇ ਸਨ। ਮਹਾਰਾਜ ਉਸ ਦਿਨ ਆਸਾ ਕੀ ਵਾਰ ਦਾ ਕੀਰਤਨ ਖੁਦ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਕੀਤਾ ਹੈ ਜੀ। ਇਤਿਹਾਸ ਵਿੱਚ ਕੀ ਲਿਖਿਆ ਜਾਂਦਾ ਤਸਰ ਤੇ ਵਕਤ ਆ ਗਿਆ ਆ ਸਾਕੀ ਵਾਰ ਕਾ ਸਾਜ਼ੋਂ ਕੇ ਜ਼ੀਰੋ ਬਮ ਕਾ ਚੜਾਓ ਉਤਾਰ ਕਾ ਮਨਸ਼ਾਤਾ ਕਲਗੀ ਧਰ ਕੇ ਦਿਲੇ ਬੇਕਰਾਰ ਕਾ ਮੌਕਾ ਮਿਲੇ ਤੋ ਭਜਨ ਕਰ ਲੈ ਕਿਰਤਗਾਰ ਕਾ ਜਪਜੀ ਕਾ ਜਾਪ ਉਸ ਘੜੀ ਕਰਨਾ ਜ਼ਰੂਰ ਥਾ ਪੜ ਕੇ ਗੁਰੂ ਗ੍ਰੰਥ ਕੋ ਭਰਨਾ ਸ਼ੁਰੂ ਥਾ ਮਹਾਰਾਜੀ ਨੇ ਅੰਮ੍ਰਿਤ ਵੇਲੇ ਦਾ ਉਥੇ ਕੀਰਤਨ ਕੀਤਾ ਇਥੇ ਯਾਦ ਰੱਖਿਓ ਜਦੋਂ ਸਤਗੁਰੂ ਸਤਪੋਉ ਨੂੰ ਕੀਰਤਨ ਕੀਤਾ ਦੋਨੋਂ ਛੋਟੇ ਸਹਬਜ਼ਾਦੇ ਪਿਤਾ ਜੀ ਦੇ ਬਿਲਕੁਲ ਸਾਹਮਣੇ ਬੈਠੇ ਸਨ ਇਹ ਆਖਰੀ ਮਿਲਣੀ ਸੀ ਬਾਬਾ ਜ਼ੋਰਾਵਰ ਸਿੰਘ ਜੀ ਦੀ ਤੇ ਬਾਬਾ ਫਤਿਹ ਸਿੰਘ ਜੀ ਦੀ ਸਤਪੋਉ ਨੂੰ ਅੰਮ੍ਰਿਤ ਵੇਲੇ ਪਿਆਰਿਓ ਅੰਮ੍ਰਿਤ ਵੇਲੇ ਦੇ ਕੀਰਤਨ ਦੀ ਸਮਾਪਤੀ ਤੋਂ ਬਾਅਦ ਸਤਗੁਰਾਂ ਨੇ ਜਦੋਂ ਸਰਸਾ ਨੂੰ ਪਾਰ ਕੀਤਾ ਸਰਸਾ ਪੂਰੇ ਉਫਾਨ ਤੇ ਸੀ ਜੀ ਇੱਕ ਸਾਡੇ ਵਿਦਵਾਨ ਹੋਏ ਨੇ ਇੱਕ ਕਰਤਾਰ ਸਿੰਘ ਜੀ ਬਲਗਣ ਉਹ ਕਹਿੰਦੇ ਹੁੰਦੇ ਸਨ ਕਹਿੰਦੇ ਸਿੰਘਾ ਜੇ ਚੱਲਿਆ ਆਨੰਦਪੁਰ ਸ਼ਹਿਰ ਉੱਥੇ ਵਗਦੀ ਉਹ ਸਰਸਾ ਨਹਿਰ ਆਖੀ ਤੈਨੂੰ ਪੈ ਜਾਏ ਜ਼ਹਿਰ ਤੇਰੇ ਆਖੀ ਤੈਨੂੰ ਪੈ ਜਾਏ ਕਹਿਰ ਤੇਰੇ ਪਾਣੀ ਦੇ ਵਿੱਚ ਜ਼ਹਿਰ ਕੀਤਾ ਗੁਰਾਂ ਨਾਲ ਤੂੰ ਸਵੈਰ ਕਲਗੀ ਧਰਦੀਆਂ ਪਾਈਏ ਬਾਤਾਂ ਜਿਨ੍ਹਾਂ ਦੇ ਪੁੱਤਰਾਂ ਦੀਆਂ ਦਾਤਾਂ ਦੇਸ਼ ਚੋਂ ਕੱਢੀਆਂ ਨੇਰੀਆਂ ਰਾਤਾਂ ਮਹਿੰਗੇ ਮੁੱਲ ਲਈਆਂ ਪਰਬਾਤਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਤਪੂਰ ਨੂੰ ਸਰਸਾ ਨਦੀ ਪਾਰ ਕੀਤੀ ਜੀ ਪਰਵਾਰ ਤਿੰਨ ਕਿਸਿਆਂ ਚ ਵੰਡਿਆ ਗਿਆ ਸਤਪੂਰ ਸਿੱਖ ਰੁੜ ਗਏ ਪੂਰੀ ਸਰਸਾ ਸਤਪੂਰ ਨੂੰ ਸਾਰਾ ਦਿਨ ਗੁਰੂ ਗੋਬਿੰਦ ਸਿੰਘ ਜੰਗ ਕਰਦੇ ਕਰਦੇ ਕੋਟਲੇ ਨਿਹੰਗ ਖਾਂ ਪਹੁੰਚੇ ਜਿੱਥੋਂ ਆਪ ਭੱਠਾ ਸਾਹਿਬ ਜਾਂਦੇ ਰੋਪੜ ਉੱਥੇ ਮਹਾਰਾਜ ਨਿਹੰਗ ਖਾਂ ਦੇ ਘਰ ਰਹੇ ਨਿਹੰਗ ਖਾਂ ਕੌਣ ਸੀ ਜਿਹੜੇ ਗਨੀਖਾਂ ਨਵੀਖਾਂ ਨੇ ਨਿਹੰਗ ਖਾਂ ਤੇ ਗਨੀ ਖਾਂ ਆਪਸ ਵਿੱਚ ਮਾਮੇ ਪੁੱਪੀ ਦੇ ਸੰਜੀ ਫਿਰ ਅਰ ਸੁਣਿਓ ਨਿਹੰਗ ਖਾਂ ਦੀ ਭੂਆ ਉਮਰੀ ਉਹਦੇ ਪੁੱਤਰ ਸਨ ਗਨੀ ਖਾਂ ਤੇ ਨਵੀ ਖਾਂ ਇੱਥੇ ਮਹਾਰਾਜ ਸਤ ਪੋ ਦਾ ਦਿਨ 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 ਇੱਥੇ ਪਹੁੰਚ ਗਏ ਨੇ ਜੀ ਥੋੜਾ ਜਿਹਾ ਸਮਾਂ ਰੁਕੇ ਇੱਥੇ ਭਾਈ ਬਚਿੱਤਰ ਸਿੰਘ ਜ਼ਖਮੀ ਹੋਇਆ ਨੂੰ ਖਜ਼ੂਰ ਦੇ ਕੋਲ ਲੈ ਕੇ ਆਏ ਮੈਂ ਬੇਨਤੀ ਕਰਾਂ ਸਤ ਪੋ ਨੂੰ ਸ਼ਾਮ ਨੂੰ ਮਹਾਰਾਜ ਚਮਕੌਰ ਸੈ ਪਹੁੰਚ ਗਏ ਸਤ ਪੋ ਚੇਤੇ ਰੱਖਿਓ ਸਤ ਪੋ ਛੇ ਪੋ ਸਾਰੀ ਰਾਤ ਚੱਲਦੇ ਰਹਿ ਸਤ ਪੋ ਦੀ ਸਤ ਪੋ ਸਾਰਾ ਦਿਨ ਸਬਰ ਚ ਰਹਿ ਤੇ ਮਹਾਰਾਜ ਸਤ ਪੋ ਨੂੰ ਚਮਕੌਰ ਸਹਿ ਪਹੁੰਚ ਗਏ ਜਬਰਨਾਮੇ ਅਨਸਾਰ 40 ਸਿੰਘ ਨੇ ਮਹਾਰਾਜ ਆਪ ਨੇ ਸਹਿਬਜ਼ਾਦੇ ਨੇ ਸਤ ਪੋ ਦੀ ਰਾਤ ਚਮਕੌਰ ਦੀ ਗੜੀ ਚ ਗੁਰੂ ਗੋਬਿੰਦ ਸਿੰਘ ਦੀ ਤੇ ਵੱਡੇ ਸਹਿਬਜ਼ਾਦਿਆਂ ਦੀ ਆਖਰੀ ਰਾਤ ਸੀ ਮਿਲਣੀ 8 ਪੋ ਦਾ ਦਿਨ ਚੜਿਆ ਫਿਰ ਅਜਿ ਘਰੋਂ ਮੇ 6 ਤੋਂ ਚੱਲਿਆ 8 ਕੋ ਦਾ ਦਿਨ ਚੜਿਆ ਦੁਨੀਆ ਦੀ ਇੱਕ ਅਦੁੱਤੀ ਜੰਗ ਸ਼ੁਰੂ ਹੋਈ ਇੱਕ ਪਾਸੇ 40 ਭੁੱਖੇ ਪਾਣੇ ਸਿੱਖ ਜੀ ਜ਼ਫਰਨਾਮੇ ਚ ਹਜ਼ੂਰ ਨੇ ਕਿਹਾ ਗੁਰਸਨਾ ਚ ਕਾਰੇ ਕੋ ਨਦ ਚ ਹਲਰ ਕਿ ਦਾ ਲਖ ਬਰ ਆਇਦ ਬਰੋ ਬੇਖਬਰ ਕਹਿੰਦੇ ਔਰੰਗਜ਼ੇਬੇ ਕੋਈ ਲੜਾਈ ਥੋੜਾ ਸੀ 40 ਸਿੱਖ ਤੇ ਜਿਨ੍ਹਾਂ ਨੇ ਕਈ ਦਿਨਾਂ ਦਾ ਰੋਟੀ ਪਾਣੀ ਕੁਛ ਨਹੀਂ ਖਾਦਾ ਭੁੱਖ ਨਾਲ ਨਿਢਾਲ ਸਨ ਉਹਨਾਂ ਨੇ 10 ਲੱਖ ਦਾ ਮੁਕਾਬਲਾ ਕੀਤਾ 8 ਪੋ ਦਾ ਦਿਨ ਚੜਿਆ ਇਧਰੋਂ ਦਿੱਲੀ ਤੋਂ ਗਈ ਕੋਈ ਫੌਜ ਉਧਰੋਂ ਜਿਹੜੀ ਫੌਜ ਨੇ ਘੇਰਾ ਪਾਇਆ ਸੀ 8 ਮਹੀਨੇ ਸਾਰਿਆਂ ਨੇ ਇਕੱਠਾ ਵਾਰ ਕੀਤਾ 8 ਪੋ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲਾ ਤੀਰ ਚਲਾਇਆ ਨਾਰਖਾਨ ਦੀ ਛਾਤੀ ਨੂੰ ਵਿੰਨ ਕੇ ਧਰਤੀ ਤੇ ਸੜ ਦਿੱਤਾ ਮੈਂ ਬੇਨਤੀ ਕਰਾਂ 8 ਪੋ ਦੁਪਹਿਰ ਤੱਕ 17 ਸਿੰਘ ਸ਼ਹੀਦ ਹੋ ਗਏ ਚਮਕੌਰ ਸਾਹਿਬ ਜਦੋਂ ਦਿਨ ਢਲਣ ਲੱਗਾ ਬਾਬਾ ਅਜੀਤ ਸਿੰਘ ਜੀ ਗਏ ਬਾਬਾ ਜੁਝਾਰ ਸਿੰਘ ਜੀ ਗਏ ਮੈਂ ਬੇਨਤੀ ਕਰਾਂ ਅੱਠ ਪੋ ਸ਼ਾਮ ਨੂੰ ਤਿੰਨ ਪਿਆਰੇ ਭਾਈ ਹਿੰਮਤ ਸਿੰਘ ਜੀ ਭਾਈ ਮੋਹਕਮ ਸਿੰਘ ਜੀ ਭਾਈ ਸਾਬ ਸਿੰਘ ਜੀ ਬਾਬਾ ਅਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਭਾਈ ਮਨੀ ਸਿੰਘ ਦੇ ਪੁੱਤਰ ਅਜੈਬ ਸਿੰਘ ਜੀ ਅਨਕ ਸਿੰਘ ਜੀ ਇਹ ਇਹ ਸਾਰੇ ਉਸ ਤੋਂ ਬਾਅਦ ਇਹ ਭਾਈ ਮੱਖਣਸ਼ਾ ਲਬਾਣੀ ਦਾ ਬੇਟਾ ਚਮਕੌਰ ਜੀ ਪੰਡਿਤ ਕਿਰਪਾ ਰਾਮ ਦੱਤ ਜਿਨੇ ਅਮਰ ਛੱਕਿਆ ਭਾਈ ਕਿਰਪਾ ਸਿੰਘ ਬਣ ਕੇ ਅੱਠ ਪੋ ਨੂੰ ਸ਼ਹੀਦ ਹੋਇਆ ਸੀ ਜੀਓ ਮੈਂ ਆਪ ਨੂੰ ਤਾਂ ਕਿਹਾ ਅੱਠ ਪੋਉ ਨੂੰ ਇੱਥੇ ਸਤਿਗੁਰੂ ਸ਼ਹੀਦ ਕੋ ਗਿਆ ਸਿੰਘ ਸਤਿਗੁਰਾਂ ਦੇ ਸਹਬਜ਼ਾਦੇ ਹੁਣ ਥੋੜਾ ਜਾਓ ਅੱਠ ਪੋਉ ਦੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਗੜੀ ਚੋਂ ਨਿਕਲਦੇ ਆ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ ਮੈਂ ਵੀ ਚਾਦਰ ਲੈ ਕੇ ਈਟ ਕੋਲ ਬੈਠਾ ਸਾਖਾ ਸਾਖੀ ਸੁਣਾਵਾਂਗਾ ਉਹ ਪਿਆਰੋ ਕਦੀ ਮਹਿਸੂਸ ਕਰੋ ਛੇ ਪੋਉ ਦੀ ਰਾਤ ਕੁਝ ਨਹੀਂ ਖਾਦਾ ਸੱਤ ਪੋਉ ਦਾ ਦਿਨ ਕੁਝ ਨਹੀਂ ਗੁਰਦੇਵ ਨੇ ਛਕਿਆ ਸੱਤ ਪੋਉ ਦੀ ਰਾਤ ਕੁਝ ਨਹੀਂ ਮਿਲਿਆ 8 ਪੋ ਨੂੰ ਸਾਰਾ ਦਿਨ ਜਾਂਗੜੀ 8 ਪੋ ਦੀ ਸਾਰੀ ਰਾਤ ਤੁਰਦੇ ਰਹੇ 9 ਪੋ ਨੂੰ ਸਤਗੁਰੂ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਪਹੁੰਚ ਲਿਆ ਹੁਣ ਥੋੜਾ ਜਿਹਾ ਦੂਜਾ ਪਾਸਾ ਲੈ ਲਈਏ ਇਹ ਤਾਂ ਹੋ ਗਿਆ ਨਾ ਇੱਥੋਂ ਤੱਕ ਇਹ ਨੋਟ ਰੱਖਿਓ ਦੂਜੀ ਗੱਲ 6 ਪੋ ਦੀ ਰਾਤ 7 ਪੋ ਦਾ ਦਿਨ ਜਦ ਚੜਨਾ ਸੀ ਉਸ ਰਾਤ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬ ਜੀ ਦੇ ਬਾਬਾ ਫਤੇ ਸਿੰਘ ਜੀ ਬਾਬਾ ਜ਼ੋਰਾਵਰ ਸਿੰਘ ਜੀ 7 ਸਾਲ ਤੇ 9 ਸਾਲ ਦੇ ਜੀ ਵਿਛੜ ਗਏ ਸਾਰੇ ਕੱਪੜੇ ਉਹਨਾਂ ਦੇ ਪਾਣੀ ਨਾਲ ਭੀਜੇ ਸੰਜੀ ਸੀਤ ਨਾਲ ਮੇਰੇ ਮਨ ਚ ਆਇਆ ਬਜੀ ਇੰਨਾ ਖੜ ਪਾਣੀ ਚਾਹਿਆ ਉਹਨਾਂ ਦੇ ਕੱਪੜੇ ਕੋਈ ਬਚੇ ਥੋੜਾ ਹੋਣਗੇ ਉੱਤੋਂ ਮੀਂਹ ਪੈ ਰਿਹਾ ਤੇਜ਼ ਖਵਾ ਚਲਦੀ ਏ ਸਰਸਾ ਦੇ ਠੰਡੇ ਨੀਰ ਚ ਗੁਰੂ ਗੋਬਿੰਦ ਸਿੰਘ ਦੇ ਦੋਨੋਂ ਲਾਲਾਂ ਦੇ ਕੱਪੜੇ ਭੀਜੇ ਪਏ ਆ ਸਤਪੋ ਦੀ ਸ਼ਾਮ ਪੈ ਗਈ ਇਹ ਵੈਗਰੂ ਧਿਆਨ ਰੱਖਿਓ ਸਤਪੋ ਦਾ ਦਿਨ ਸਾਰਾ ਨਿਕਲਿਆ ਸਤਪੋ ਦੀ ਦੁਪਹਿਰ ਢਲੀ ਇੱਕ ਕੁੰਮਾ ਮਾਸ਼ਕੀ ਸੀ ਨਾ ਤੂੰ ਸੁਣਿਆ ਕਰੀਮ ਬਖਸ਼ੋ ਦਾ ਨਾਂ ਸੀ ਕਨਵਰਟਡ ਹੋਇਆ ਸੀ ਜੀ ਮੁਸਲਮਾਨ ਫਿਰ ਮਾਤਾ ਜੀ ਜਦੋਂ ਉਹਨੇ ਦੇਖਿਆ ਕਿ ਖੱੱਚਰ ਸੀ ਕੋਲ ਛੋਟੇ ਸਹਿਬਜ਼ਾਦੇ ਤੇ ਉਹਨੇ ਪਛਾਣ ਲਿਆ ਵੀ ਇਹ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਦੇ ਸਤਪੋ ਦੀ ਰਾਤ ਉਹ ਆਪਣੀ ਝੌਂਪੜੀ ਚ ਲੈ ਗਿਆ ਇਹ ਪਹਿਲੀ ਰਾਤ ਸੀ ਜੀ ਮੇਰੇ ਸਤਿਗੁਰੂ ਦੇ ਲਾਲਾਂ ਦੀ ਕਿਲਿਆਂ ਚ ਰਹਿਣ ਵਾਲੇ ਪਹਿਲੀ ਰਾਤ ਝੌਂਪੜੀ ਚ ਜ਼ਮੀਨ ਤੇ ਸੁੱਤੇ ਸਨ ਇਹ ਸਤਪੋ ਜਰੂਰ ਚੇਤੇ ਰੱਖਿਓ ਪਿਆਰਿਓ ਕਹਿਣਾ ਬਹੁਤ ਸੌਖਾ ਹੈ ਸਤ ਪੋ ਦੀ ਰਾਤ ਮਹਾਰਾਜ ਦੇ ਲਾਲ ਉੱਥੇ ਰਹਿੰਦੇ ਉਸ ਵਕਤ ਫਿਰ ਮਾਤਾ ਜੀ ਨੂੰ ਪੁੱਛਦਾ ਜੀ ਮੈਂ ਸੇਵਾ ਕੀ ਕਰਾਂ ਮਾਂ ਜੀ ਕਹਿੰਦਿਆ ਕੁੰਮੇ ਨੂੰ ਕਿ ਮੇਰੇ ਬੱਚਿਆਂ ਨੂੰ ਭੁੱਖ ਲੱਗੀ ਹੈ ਉਹ ਕਹਿੰਦਾ ਮਾਂ ਜੀ ਮੇਰੇ ਘਰ ਖਾਨ ਨੂੰ ਕੁਝ ਨਹੀਂ ਫਿਰ ਉਹ ਕੁੰਮਾ 마ਸ਼ ਕੀ ਉਸੇ ਰਾਤ ਨੂੰ ਲక్ష్ਮੀ ਬ੍ਰਾਹਮਣੀ ਉਹਦੇ ਘਰ ਜਾਂਦਾ ਉਹ ਫਿਰ ਬਜ਼ੁਰਗ ਸੀ ਉਹ ਭੋਜਨ ਤਿਆਰ ਕਰਕੇ ਕਰਕੇ ਕਹਿੰਦੀ ਮੈਂ ਸਵੇਰੇ ਆਵਾਂਗੀ ਸੱਤ ਪੋ ਨੂੰ ਸ਼ਾਮ ਸਹਿਬਜ਼ਾ ਦੇ ਉੱਥੇ ਰਹਿੰਦੇ ਆ ਅੱਠ ਪੋ ਨੂੰ ਸਵੇਰੇ ਦਿਨ ਚੜ੍ਹਦਾ ਅੱਠ ਪੋ ਨੂੰ ਫਿਰ ਗੰਗੂ ਮਿਲਦਾ ਹੈ ਫਿਰ ਯਾਦ ਰੱਖਿਓ ਭਾਵੇਂ ਦੋ ਵੱਖਰੇ ਹੋਰ ਵੀ ਮਸੰਦਾ ਅੱਠ ਪੋ ਨੂੰ ਮਿਲਦਾ ਹੈ ਸਹਿਬਜ਼ਾ ਦੇ ਖੁਸ਼ ਹੁੰਦੇ ਆ ਵੀ ਚਲੋ ਗੰਗੂ ਲੰਗਰ 'ਚ ਹੋਵੇਗਾ ਸੇਵਾਦਾਰ ਕੋਈ ਰਸੋਈਆ ਕਿਹਾ ਜਾਂਦਾ ਇਹਦਾ ਮਤਲਬ ਲੰਗਰੀ ਬਹੁਤ ਹੁੰਦੇ ਆ ਉੱਥੇ ਮਹਾਰਾਜ ਜੀ ਨੂੰ ਲਾਲਾ ਨੂੰ ਮਿਲਦਾ ਹੈ ਉਹ ਕਹਿੰਦਾ ਨਿਸ਼ਚਿੰਤ ਰਹੋ ਮੈਂ ਆਪਣੇ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਨਾਲ ਮਿਲਾਨਾ ਉਹ ਬੇਈਮਾਨ ਜਾਨ ਬੁੱਝ ਕੇ ਉਸ ਰਸਤੇ ਤੇ ਲ ਜਾਂਦੀ ਥਾਂ ਉਹ ਕਮਾਫਰਾ ਕੇ ਆਪਣੇ ਪਿੰਡ ਵੱਲ ਨੂੰ ਲੈ ਜਾਂਦਾ ਮੈਂ ਬੇਨਤੀ ਕਰਾਂ ਜੋ ਰਸਤੇ ਚ ਬਾਹਰ ਰਾਤ ਇੱਕ ਹੋਰ ਵੀ ਰਹਨੇ ਇਤਿਹਾਸਕ ਤਾਥੇ ਕਹਿੰਦੇ ਪਰ ਅਰਜਖ ਹੈ 8 ਪੋ ਨੂੰ ਗੰਗੂ ਆਪਣੇ ਘਰ ਲੈ ਜਾਂਦਾ ਹੈ 8 ਪੋ ਨੂੰ ਬੇਈਮਾਨੀ ਕਰਦਾ ਹੈ 9 ਪੋ ਨੂੰ ਸਵੇਰੇ ਸੈਭ ਜਾਦੇ ਪਕੜੇ ਜਾਂਦੇ ਜਾਨੀ ਖਾਂ ਤੇ ਮਾਨੀ ਖਾਂ ਇਹਨਾਂ ਦੋਨਾਂ ਸਹਿਬਜ਼ਾਦਿਆਂ ਨੂੰ ਇਹ ਅੱਠ ਪੋ ਨੂੰ ਮੁਰਿੰਡੇ ਲੈ ਕੇ ਆ ਜਾਂਦੇ ਆ ਜੀ ਇਹ ਉਹ ਉੱਥੇ ਵੈਗਰੂ ਜੀ ਉੱਥੇ ਫਿਰ ਗੰਗੂ ਤੁਰ ਲੱਗਿਆ ਕਹਿੰਦਾ ਮੈਨੂੰ ਇਨਾਮ ਕੀ ਦਿਓਗੇ ਯਾਦ ਰੱਖਿਓ ਨਾ 100 ਰੁਪਿਆ ਦਿੱਤਾ ਕਹਿੰਦਾ ਐਡਾ ਵੱਡਾ ਕੰਮ ਕੀਤਾ 100 ਰੁਪਿਆ ਉਹਨਾਂ ਨੇ ਫਿਰ 100 ਰੁਪਏ ਦਿੱਤਾ 200 ਰੁਪਿਆ ਸਹਿਬਜ਼ਾਦਿਆਂ ਦਾ ਉਹ ਪੈਸੇ ਲੈ ਕੇ ਗਿਆ ਪਕੜਾ ਆਂਦੇ ਇਹ ਕਿਤਾਬ ਹੈ ਸ੍ਰੀ ਗੁਰਦਰਸ਼ਨ ਗਾਨੀ ਠਾਕਰ ਸਿੰਘ ਸਾਡੇ ਬੜੇ ਪੁਰਾਣੇ ਬਜ਼ੁਰਗ ਹੋਏ ਨੇ ਜੀ ਪਿਛਲੀ ਸਦੀ ਚ ਉਹਨਾਂ ਨੇ ਲਿਖਿਆ 200 ਰੁਪਈਆ ਮੈਂ ਬੇਨਤੀ ਕਰਾਂਗਾ ਕਿ ਨੌ ਪੋ ਨੂੰ ਸਹਿਬਜ਼ਾਦੇ ਮੁਰਿੰਡੇ ਰਹਿੰਦਿਆ ਰਾਤ ਨੂੰ ਕੋਤਵਾਲੀ ਉਧਰ ਵਜ਼ੀਰ ਖਾਂ ਆ ਜਾਂਦਾ ਸਰਹੰਦ ਆਪ ਇਹਨਾਂ ਕਿਹਾ ਜੀ ਵੀ ਆਪਾਂ ਸ਼ਿਦੀ ਵਾਲੇ ਦਿਨ ਬੈਠੇ ਸਾਂ ਭਾਈ ਸਾਹਿਬ ਸਾਕਾ ਮੇਰੀ ਬੇਨਤੀ ਹੈ ਪੋ ਦੇ ਮਹੀਨੇ ਦੀਆਂ ਤਰੀਕਾ ਸਿੱਖੋ ਕਦੀ ਨਾ ਭੁੱਲੋ ਹਰ ਬਜ਼ੁਰਗ ਆਪਣੇ ਬੱਚਿਆਂ ਨੂੰ ਸਮਝਾ ਕੇ ਜਾਏ ਬੱਚਿਓ ਸੱਤ ਦਿਨ ਚੇਤੇ ਰੱਖਿਓ ਨੌਪੋ ਨੂੰ ਸਹਿਬਜ਼ਾਦੇ ਮੋਰਿੰਡੇ 'ਚ ਰਹਿੰਦੇ ਆ ਤੇ ਜਦੋਂ ਵਜ਼ੀਰ ਖਾਂ ਨੂੰ ਪਤਾ ਲੱਗਦਾ ਫਿਰ ਇੱਥੋਂ ਇਹ ਮੋਰਿੰਡੇ ਤੋਂ ਜਦੋਂ ਸਰਹੰਦ ਜਾਂਦੇ ਨੇ ਇਤਿਹਾਸ ਕਹਿੰਦਾ ਉਸ ਰਾਤ ਦਿਨ ਦੋਨਾਂ ਸਹਿਬਜ਼ਾਦੇ ਨੂੰ ਖੱਤ ਕੜੀਆਂ ਲਾ ਦਿੱਤੀਆਂ ਗਈਆਂ ਕੜੀਆਂ 'ਚ ਬੰਨ ਕੇ ਲੈ ਗਏ ਨੌਪੋ ਦਿਨ ਬਟਿੰਡੇ ਤੋਂ ਮੋਰਿੰਡੇ ਤੋਂ ਸਰਹੰਦ ਪਿਆਰਿਓ ਉਥੇ 10 ਪੋ ਫਿਰ ਬੇਇਮਤੀ ਕਰ 10 ਪੋ 11 ਪੋ ਤੇ 12 ਪੋ ਤਿੰਨ ਰਾਤਾਂ ਸਾਬ ਜਿਆਦੇ ਠੰਡੇ ਬੁਰਜ ਚ ਰਹਿਆ ਇਹ ਆਪਾਂ ਭੁੱਲ ਸਕਦੇ ਆ ਪੋ ਦਾ ਮਹੀਨਾ ਜੀ ਤੇ ਮਾਂ ਜੀ ਨੇ ਸਿੱਧ ਕਰ ਦਿੱਤਾ ਲੋਕੋ ਆਮ ਤੌਰ ਤੇ ਸਰਦੀ ਦੋ ਸ਼ਰੀਰਾਂ ਨੂੰ ਬੜਾ ਪਕੜਦੀ ਇੱਕ ਬੱਚੇ ਨੂੰ ਤੇ ਇੱਕ ਬਜ਼ੁਰਗ ਨੂੰ ਆਪਾਂ ਕਹਿੰਦੇ ਆ ਠੰਡ ਬੜੀ ਬੱਚੇ ਨੂੰ ਲੁਕਾ ਲਓ ਦੂਜਾ ਕਹਿੰਦੇ ਆ ਬਜ਼ੁਰਗੋ ਧਿਆਨ ਰੱਖਿਓ ਠੰਡ ਚ ਬਚਿਓ ਯਾਦ ਰੱਖਿਓ ਇੱਥੇ 7 ਸਾਲ ਤੇ 9 ਸਾਲ ਦੀ ਬਾਲ ਬਰੇਸ਼ ਐ ਤੇ ਦੂਜੇ ਪਾਸੇ 80 ਸਾਲ ਦੀ ਮਾਤ ਗੁਜਰੀ ਐ ਉਹ ਦਾ ਕੱਕਰ ਨਾ ਮਾਂ ਤੇ ਅਸਰ ਕਰ ਸਕਿਆ ਨਾ ਪੋਤਿਆਂ ਤੇ ਅਸਰ ਕਰ ਸਕਿਆ ਕਿਉਂਕਿ ਖਿਰਦਾ ਵੈਗੁਰੂ ਦੇ ਚਰਨਾਂ ਜੁੜਿਆ ਫਿਰ ਅਰਜਾ 10 11 ਤੇ 12 ਤਿੰਨ ਦਿਨ ਤਸੀਹ ਰੱਜ ਕੇ ਦਿੱਤੇ ਗਏ ਜੀ ਇਹ ਤਿੰਨ ਦਿਨ ਖਮਚੀਆਂ ਮਾਰੀਆਂ ਗਈਆਂ ਗੁਲੇਲੇ ਮਾਰੇ ਗਏ ਡਾਕਟਰ ਗੰਡਾ ਸਿੰਘ ਤੇ ਲਿਖਦੇ ਆ ਕਿ ਸਹਿਬਜ਼ਾਦਿਆਂ ਦੀਆਂ ਉਂਗਲੀਆਂ ਦੇ ਵਿੱਚ ਪਲੀਤੇ ਰੱਖ ਕੇ ਥੱਲੇ ਇਹ ਸਕਿੰਨ ਸਾੜੀ ਗਈ ਡਰ ਜਾਣ ਪਰ ਨਹੀਂ ਡਰੇ ਉਸ ਦਿਨ ਫਿਰ ਫਤਵਾ ਲਾ ਦਿੱਤਾ ਜੇ ਨਾਮ ਅੰਲੇ ਕੱਲੋਂ ਨੀਆਂ ਚਿੰਨ ਦਿੱਤਾ ਜਾਏਗਾ 13 ਪੂ ਨੂੰ ਛੋਟੇ ਸਹਿਬਜ਼ਾਦੇ ਆ ਇਥੋਂ ਦੇ ਸਾਮੇ ਮੁਤਾਬਕ 11 ਸੱਚੀ ਜੇ ਮੈਂ ਨੋਟ ਕਰ ਰਿਹਾ ਸਾਂ ਜਿਸ ਵੇਲੇ ਗੁਰਤੇਗ ਬਾਦਲ ਦੀ ਸ਼ੀਧੀ ਹੋਈ ਸੱਚੇ ਪਿਤਾ ਜੀ ਦੀ ਉਸੇ ਟਾਈਮ ਹੀ ਛੋਟੇ ਲਾਲਾਂ ਦੀ ਸ਼ੀਧੀ ਹੁੰਦੀ ਹੈ ਮਤਲਬ ਟਾਈਮ ਡੇਟ ਤਾਂ ਇੱਕ ਨਹੀਂ ਨਾ ਬਟ ਟਾਈਮ 11 ਪੌਣ ਗਰ ਇਹੀ ਟਾਈਮ ਖਾ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਦੋਨੋਂ ਲਾਲ 13 ਪੌਨ ਨੂੰ ਕੋ ਕਸ਼ੀਦ ਕੀਤੇ ਪਹਿਲਾ ਨੀਆਂ ਚ 13 ਪੌ ਦੀ ਰਾਤ ਨੂੰ ਮਾਤ ਗੁਜਰੀ ਜੀ ਦੋਨੋਂ ਸਹਿਬਜ਼ਾਦੇ ਇਹਨਾਂ ਦੇ ਤਿੰਨਾਂ ਦੇ ਦੋਹਾਂ ਸਹਿਬਜ਼ਾਦਿਆਂ ਦੇ ਸ਼ਰੀਰ ਇਹ ਹੰਸਲ ਨਦੀ ਸੀ ਜੀ ਉੱਥੇ ਸਰੰਦ ਉਹਦੇ ਕਿਨਾਰੇ ਸੱਟ ਦਿੱਤੇ ਗਏ ਫਿਰ 14 ਪੌ ਨੂੰ ਟੋਡਰ ਮਲੌਂਦਾ ਹੈ ਉਹ ਫਿਰ ਆਪਣੀ ਅਪਰੋਚ ਕਰਦਾ ਹੈ ਤੇ ਫਿਰ ਉਹ ਸਹਿਬਜ਼ਾਦਿਆਂ ਦਾ ਸਸਕਾਰ ਕਰਦਾ ਹੈ ਮੇਰਾ ਖਿਆਲ 15 ਪੋ ਤੱਕ ਖਾਸ ਕਰਕੇ 6ਹਾਂ 6 ਪੋ ਦੀ ਰਾਤ ਤੋਂ ਲੈ ਕੇ 13 ਪੋ ਤੱਕ ਟੁਕੜ ਸਾਨੂੰ ਚੇਤੇ ਜ਼ਰੂਰ ਰੱਖਣਾ ਚਾਹੀਦਾ ਹੈ